ਟਰਸਟ ਮੁਰਦਾਬਾਦ, ਚੇਅਰਮੈਨ ਮੁਰਦਾਬਾਦ, ਅਸ਼ੋਕ ਤਲਵਾਰ ਮੁਰਦਾਬਾਦ, ਅਸ਼ੋਕ ਤਲਵਾਰ ਮੁਰਦਾਬਾਦ, ਚੇਅਰਮੈਨ ਇੰਪਰੂਵਮੈਂਟ ਟਰਸਟ ਮੁਰਦਾਬਾਦ, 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 ਚੇਅਰਮੈਨ ਮੁਰਦਾਬਾਦ, ਇੰਪਰੂਵਮੈਂਟ ਟਰਸਟ ਮੁਰਦਾਬਾਦ। ਇਹਨੂੰ ਜਲਦ ਤੋਂ ਜਲਦ ਕੁਰਸੀ ਤੋਂ ਲਾਹਿਆ ਜਾਵੇ। ਇੰਪਰੂਵਮੈਂਟ ਟਰਸਟ ਮੁਰਦਾਬਾਦ, ਇੰਪਰੂਵਮੈਂਟ ਟਰਸਟ ਮੁਰਦਾਬਾਦ, ਅਸ਼ੋਕ ਤਲਵਾਰ ਚੇਅਰਮੈਨ ਮੁਰਦਾਬਾਦ, ਚੇਅਰਮੈਨ ਇੰਪਰੂਵਮੈਂਟ ਟਰਸਟ ਮੁਰਦਾਬਾਦ, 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 ਚੇਅਰਮੈਨ ਮੁਰਦਾਬਾਦ, ਇੰਪਰੂਵਮੈਂਟ ਚੇਅਰਮੈਨ ਮੁਰਦਾਬਾਦ, ਇੰਪਰੂਵਮੈਂਟ ਚੇਅਰਮੈਨ ਮੁਰਦਾਬਾਦ, ਅਸ਼ੋਕ ਤਲਵਾਰ ਮੁਰਦਾਬਾਦ, ਅਸ਼ੋਕ ਤਲਵਾਰ ਮੁਰਦਾਬਾਦ, ਅਸ਼ੋਕ ਤਲਵਾਰ ਮੁਰਦਾਬਾਦ, ਨਜਾਇਜ਼ ਕਬਜ਼ੇ ਕਰਵਾਉਣ ਵਾਲਾ ਮੁਰਦਾਬਾਦ, ਅਸ਼ੋਕ ਤਲਵਾਰ ਨਜਾਇਜ਼ ਕਬਜ਼ੇ ਕਰਵਾਉਣ ਵਾਲਾ।
ਮਸਲਾ ਹੈ, ਇਹਨਾਂ ਦੀ ਦੁਕਾਨ ਦਾ ਮੱਥਾ ਅੱਗੇ ਆ, ਇਹ ਦੀਵਾਰ ਤੇ ਸ਼ਟਰ ਲਗਾ ਕੇ ਇਹ ਕਬਜ਼ਾ ਕਰਨ ਦਾ ਪ੍ਰੋਸੈਸ ਕਰ ਰਹੇ ਇੱਥੇ।
ਕਿਹੜੀ ਦੁਕਾਨ ਸੀ? ਤੁਹਾਡਾ ਕਾਹਦਾ ਕੰਮ ਸੀ, ਇਹਨਾਂ ਦਾ ਕਾਹਦਾ ਕੰਮ?
ਸਰ, ਸਾਡਾ ਫੂਡ ਕਾਰਨਰ ਦਾ ਕੰਮ ਹੈ। ਇਹ ਪਿੱਛੇ ਸ਼ਾਪ ਹੈ ਸਾਡੀ ਦਸ ਨੰਬਰ, ਇਹਨਾਂ ਦੀ ਗਿਆਰਾਂ ਨੰਬਰ। ਇਹਨਾਂ ਦਾ ਮੂੰਹ ਹੈਗਾ ਅਗਲੀ ਸਾਈਡ ਨੂੰ, ਸੜਕ ਵਾਲੀ ਸਾਈਡ।
ਇਹਨਾਂ ਦਾ ਕਾਹਦਾ ਕੰਮ ਹੈ ਜੀ?
ਇਹ ਜੀ ਰੈਡੀਮੇਡ ਦਾ।
ਹਾਂਜੀ, ਹੁਣ ਕੀ ਕਹਿੰਦੇ ਕੀ ਹੈ?
ਸਰ, ਇਹ ਸ਼ਟਰ ਲਗਾ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇੱਥੇ। ਕੋਈ ਰਾਈਟ ਨਹੀਂ ਹੈਗਾ।
ਇਹ ਦੁਕਾਨ ਕਿ ਦੁਕਾਨ ਕਿਹਦੇ ਨਾਂ ਤੇ ਹੈ?
ਸਰ, ਇਹ ਦੁਕਾਨ ਹੈ ਅਵਤਾਰ ਸਿੰਘ ਦੀ। ਇਹ ਸ਼ਿਕਨੀ ਕਿਰਾਏਦਾਰ ਹੈਗਾ।
ਵੀ ਇਹਨਾਂ ਦੀ ਮਾਲਕੀਅਤ ਨਹੀਂ ਬੋਲਦੀ ਇਹਨਾਂ ਦੀ?
ਨਹੀਂ ਜੀ, ਮਾਲਕੀਅਤ ਨਹੀਂ ਬੋਲਦੀ ਇਹਦੀ।
ਤੇ ਇਹਨਾਂ ਕੋਲ ਲਿਖਤੀ ਆਰਡਰ ਹੈਗਾ ਕੋਈ ਕਾਰਪੋਰੇਸ਼ਨ ਦਾ ਵੀ?
ਮੈਂ ਤਾਂ ਕਹਿੰਦਾ ਦਿਖਾਓ ਤੇ ਲਗਾ ਲਓ।
ਵੀ ਤੋੜਨ ਦਾ ਕੋਈ ਆਰਡਰ ਹੈਗਾ ਇਹਨਾਂ ਕੋਲ?
ਸਰ, ਮੈਂ ਤਾਂ ਕਹਿ ਰਿਹਾ ਦਿਖਾਓ ਤੇ ਆਪਣਾ ਸ਼ਟਰ ਲਗਾ ਲਓ।
ਵੀ ਤੁਹਾਡੇ ਤੇ ਕਿਹਦੇ ਵੱਲੋਂ ਪ੍ਰੈਸ਼ਰ ਪਾਇਆ ਜਾ ਰਿਹਾ ਇੱਥੇ?
ਸਰ, ਟਰਸਟ ਵੱਲੋਂ ਹੀ ਆਏ ਸੀ ਬੰਦੇ, ਕਹਿੰਦੇ ਇੱਥੇ ਸ਼ਟਰ ਲੱਗੇਗਾ ਤੇ ਲਗਾਉਣ ਦਿਓ ਇਹਨਾਂ ਨੂੰ।
ਪ੍ਰੈਸ਼ਰ ਪਾਇਆ ਜਾ ਰਿਹਾ।
ਸੰਦੀਪ ਨਾਗਪਾਲ ਹੈ ਜੀ।
ਕੀ ਮਸਲਾ ਕੀ ਹੋਇਆ ਤੁਹਾਡਾ?
ਅ, ਸਰ, ਮੈਂ ਨਾ ਬੜੀ ਸਾਲਾਂ ਤੋਂ ਇੱਥੇ ਕੰਮ ਕਰ ਰਿਹਾ, ਮੇਰੀਆਂ ਦੁਕਾਨਾਂ ਹੈਗੀਆਂ ਨੇ ਸਰ। ਬੜੀ ਅ, ਜਦੋਂ ਇਹ ਦੁਕਾਨਦਾਰ ਅੱਗੇ ਗਾ ਸਵੀਟ ਸੋਲਾਂ ਕੱਪੜੇ ਵਾਲੀ ਦੁਕਾਨ ਹੈਗੀ ਜੇ, ਇਹਨੇ ਨਜਾਇਜ਼ ਕਬਜ਼ਾ ਕੀਤਾ ਸੀ, ਸ਼ਟਲ ਚਾਰ ਫੁੱਟ ਅੱਗੇ ਵਧਾਇਆ ਸੀ। ਇਹਦੀ ਮੈਂ ਪਹਿ- ਪਹਿਲਾਂ ਵੀ ਕੰਪਲੇਂਟ ਕੀਤੀ ਸੀ ਤੇ ਇੰਪਰੂਵਮੈਂਟ ਟਰਸਟ ਵਾਲੇ ਆ ਕੇ ਨਾ ਇਹਨੂੰ ਕਰਵਾ ਗਏ ਸੀ ਬੰਦ ਸ਼ਟਰ ਨੂੰ, ਸਭ ਕੁਝ ਕਰਵਾ ਗਏ ਸੀ। ਹੁਣ ਥੋੜ੍ਹੇ ਦਿਨਾਂ ਤੋਂ ਨਾ ਇੰਪਰੂ ਚੇਅਰਮੈਨ ਸਾਹਿਬ ਆਏ ਨੇ ਨਵੇਂ, ਉਹਨਾਂ ਨੂੰ ਮਿਲ ਕੇ ਵੀ ਆਏ ਆ ਤੇ ਇਹ- ਉਹਨਾਂ ਨੂੰ ਸਾਰੀ ਗੱਲ ਸਮਝਾਈ। ਇਹਨੇ ਕੰਪਲੇਂਟ ਕਰਕੇ ਸਾਡਾ ਰੋਜੀ ਰੋਟੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਅੱਜ ਉਹਨਾਂ ਨੂੰ ਮਿਲ ਕੇ ਆਏ ਇੰਪਰੂਵਮੈਂਟ ਟਰਸਟ ਵਾਲਿਆਂ ਨੂੰ ਤੇ ਉਹ ਡਾਇਰੈਕਟਲੀ, ਇਨਡਾਇਰੈਕਟ ਵੀ ਨਹੀਂ, ਡਾਇਰੈਕਟਲੀ ਮੈਨੂੰ ਅਸ਼ੋਕ ਤਲਵਾਰ ਜੀ, ਚੇਅਰਮੈਨ ਸਾਹਿਬ।
ਕੀ ਨਾਮ ਹੈ ਜਿਹਨਾਂ ਨੂੰ ਮਿਲ ਕੇ ਆਏ ਤੁਸੀਂ?
ਜੀ ਉਹਨਾਂ ਨੂੰ ਮਿਲ ਕੇ ਸਾਰਾ ਮਸਲਾ ਸਮਝਾਇਆ, ਕਹਿੰਦੇ ਮੈਨੂੰ ਮਸਲਾ ਸਾਰਾ ਪਤਾ ਵਾ। ਉਹ ਨਾ ਇੱਧਰਲੇ ਪਾਸੋਂ ਸ਼ਟਲ ਕਢਵਾਉਣਾ ਚਾਹੁੰਦੇ ਨੇ, ਜਿਹੜਾ ਅਨਲੀਗਲ ਹੈਗਾ, ਜਿਹੜਾ ਅਨਲੀਗਲ ਸ਼ਟਰ ਹੈਗਾ, ਉਹ ਉਹ ਇੱਧਰਲੇ ਪਾਸੋਂ ਕਢਵਾਉਣਾ ਚਾਹੁੰਦੇ ਨੇ।
ਇੱਧਰ ਦੇਖ।
ਮੈਂ ਇਹਦੀ ਕੰਪਲੇਂਟ ਪਹਿਲਾਂ ਵੀ ਕੀਤੀ ਸੀ, ਕੰਪਲੇਂਟ ਹੁਣ ਵੀ ਪਾਈ ਹੋਈ ਹੈ, ਕੰਪਲੇਂਟ ਚੰਡੀਗੜ੍ਹ ਵੀ ਪਾਈ ਹੋਈ ਹੈ ਇਹਦੀ। ਸਰ, ਮੇਰੀ ਉਹ ਕੰਪਲੇਂਟ 'ਤੇ ਕੋਈ ਐਕਸ਼ਨ ਨਹੀਂ ਲੈ ਰਹੇ। ਉਹ ਡਾਇਰੈਕਟਲੀ ਮੈਨੂੰ ਥਰੈਟ ਕਰ ਰਹੇ ਆ ਕਿ ਜਾਂ ਇਹਦਾ ਸ਼ਟਲ ਲੱਗਣ ਦੇ ਤੇ ਜਾਂ ਤੈਨੂੰ ਇੱਕ ਇੰਚ ਦੁਕਾਨ 'ਤੇ ਤੈਨੂੰ ਕੰਮ ਨਹੀਂ ਕਰਨ ਦੇਣਾ ਇੱਥੇ। ਕਹਿੰਦੇ ਜਿਹੜਾ ਕੇਸ ਜਿਹੜਾ ਉਹ ਚੌਂਕ ਦੇ ਵਿੱਚ ਪਨੀਰ ਵਾਲਾ ਹੈਗਾ ਕੋਈ, ਉਹਦੇ 'ਤੇ ਪਵਾਇਆ ਨਾ, ਉਹੀ ਕੇਸ ਤੇਰੇ 'ਤੇ ਪੈ ਜਾਏਗਾ, ਤੇਰੇ ਪਿੱਛੋਂ ਸ਼ਟਲ ਲੱਗ ਜਾਏਗਾ, ਸ਼ੀਸ਼ਾ ਲੱਗ ਜਾਏਗਾ, ਇੱਥੇ ਪੱਕਾ ਲੱਗ ਜਾਏਗਾ, ਫਿਰ ਤੂੰ ਕੀ ਕਰ ਲਏਗਾ? ਸਰ, ਮੈਂ ਇਹੀ ਰਿਕੁਐਸਟ ਕਰਨਾ ਚਾਹੁੰਦਾ ਵਾਂ ਕਿ ਜੇ ਇਹਦੇ ਨਕਸ਼ੇ 'ਚ ਹੈਗਾ ਵੈ ਸ਼ਟਲ ਇੱਧਰਲੇ ਪਾਸੇ ਜਾਂ ਇਹਦੇ ਇੱਧਰਲੇ ਪਾਸੇ ਮੂੰਹ ਹੈਗਾ ਵੈ, ਤੇ ਫਿਰ ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ। ਸਰ, ਇਹ ਲਿਖਤ 'ਚ ਲਿਖਤ 'ਚ ਦੇ ਦੇਣ ਕਿ ਇੱਧਰਲੇ ਪਾਸੇ ਇਹਦਾ ਹੈਗਾ ਵੈ ਤੇ ਲਗਾ ਲੈਣ, ਮੈਨੂੰ ਕੋਈ ਇਤਰਾਜ਼ ਨਹੀਂ। ਇਹ ਜਾਣ ਕੇ ਬੈਕ ਸਾਈਡ 'ਤੇ ਆ ਕੇ, ਯੂ ਟਰਨ ਮਾਰਕੀਟ ਹੈ, ਪਿੱਛੇ ਮੇਰਾ ਖਾਣ ਪੀਣ ਦਾ ਕੰਮ ਹੈ, ਪਿੱਛੇ ਆ ਕੇ ਮੈਨੂੰ ਥਰੈਟ ਕਰਦੇ ਆ, ਆ ਕੇ ਮੇਰੀ ਰੋਜੀ ਰੋਟੀ 'ਤੇ ਲੱਤ ਮਾਰਦੇ ਆ।
ਤੁਹਾਨੂੰ ਕੀ ਲੱਗਦਾ ਵੀ ਤੁਹਾਨੂੰ ਧੱਕਾ ਕੀਤਾ ਜਾ ਰਿਹਾ ਅਸ਼ੋਕ ਤਲਵਾਰ ਨੇ?
ਸਰ, ਬਹੁਤ ਜ਼ਿਆਦਾ ਧੱਕਾ ਕੀਤਾ ਰਿਹਾ। ਡਾਇਰੈਕਟਲੀ ਮੈਨੂੰ ਧਮਕੀ ਦਿੱਤੀ ਉਹਨਾਂ ਨੇ ਕਿ ਤੇਰੇ 'ਤੇ ਕੋਈ ਨਾ ਕੋਈ ਕੇਸ ਪਵਾ ਕੇ ਤੂੰ ਚੱਲ ਜਾਏਗਾ, ਤੇਰੇ ਪਿੱਛੋਂ ਲੱਗ ਜਾਏਗਾ। ਅਸ਼ੋਕ ਤਲਵਾਰ ਜੀ ਇੰਨੀ ਗੱਲ ਕਹੀ ਹੈ, ਧਮਕੀਆਂ ਲਗਾਏ ਤੇ ਤੈਨੂੰ ਕੰਮ ਨਹੀਂ ਕਰਨ ਦਿੱਤਾ, ਤੇਰਾ ਸਵੇਰੇ ਸਾਰਾ ਸਮਾਨ ਚੁੱਕਿਆ ਜਾਣਾ।
ਹਾਂਜੀ, ਬਿਲਕੁਲ ਜੀ।
ਤੁਹਾਨੂੰ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਅੱਡਾ ਲਾਉਂਦੇ?
ਸਰ, ਮੈਨੂੰ ਵੀਹ ਸਾਲ ਤੋਂ ਉੱਪਰ ਹੋ ਗਏ ਆ। ਸਰ, ਵੀਹ ਸਾਲਾਂ 'ਚ ਕੋਈ ਇਹੋ ਜਿਹੀ ਪਰੇਸ਼ਾਨੀ ਨਹੀਂ ਆਈ।
ਸਰ ਜੇ ਜੇ ਤੇ ਸਰ ਡੀਸੀ ਸਾਹਿਬ ਕੋ ਮੇਰੇ ਨਾਂ ਤੇ ਹੈਗਾ, ਫੇਰ ਤੇ ਮੈਂ ਸਭ ਕਰ ਸਕਦਾ ਵੀ ਇਹ ਇੱਕ ਟਰਸਟ ਦੀ ਜਗ੍ਹਾ ਵਾ, ਉਹਦੇ ਉੱਤੇ ਕਿੱਦਾਂ ਇਹ ਕਰ ਸਕਦਾ ਕੰਮ
ਜਦੋਂ ਇਹਨੇ ਸ਼ਟਲ ਕੱਢਿਆ ਸੀ ਤੇ ਇਹਨੂੰ ਇੰਪਰੂਵਮੈਂਟ ਟਰੱਸਟ ਵਾਲੇ ਕੰਪਲੇਂਟ ਕੀਤੀ ਸੀ, ਉਹ ਵੀ ਮੇਰੇ ਕੋਲ ਕਾਪੀ ਹੈ, ਉਹ ਵੀ ਮੈਂ ਤੁਹਾਨੂੰ ਦੇ ਦਿੰਦਾ ਵਾਂ।
ਕੀ ਸਮਝਦੇ, ਮਿਲੀ ਭੁਗਤ ਹੈਗੀ ਇਹਨਾਂ ਦੀ?
ਇਸ ਤਰ੍ਹਾਂ?
ਸਰ, ਬਹੁਤ ਵੱਡੀ ਮਿਲੀ ਭਗਤ, ਉਸ ਭਾਸ਼ਾ ਹੀ ਉਹਨਾਂ ਦੀ ਬੋਲਦੇ ਪਏ ਆ, ਸਾਡੀ ਗੱਲ ਸੁਣ ਕੇ ਹੀ ਰਾਜੀ ਨਹੀਂ ਹੈਗੇ ਉਹ।
ਇਹ ਜਗ੍ਹਾ ਟਰਸਟ ਦੀ ਜਗ੍ਹਾ, ਦੁਕਾਨ ਟਰਸਟ ਦੀ ਹੈ ਨਾ ਦੇ ਨਾ। ਹਾਂਜੀ, ਤੇ ਆਪਾਂ ਧੱਕੇ ਨਾਲ ਕਿੱਦਾਂ ਕਿਸੇ ਦੇ ਖਿਲਾਫ ਦੇ ਹੋ ਗਏ ਵੀ ਤੁਸੀਂ ਉਹਨਾਂ ਦਾ ਬੜਾ ਮਿਸਬਿਹੇਵ ਕੀਤਾ ਵਾ
ਮੇਰੇ ਚਾਰ ਦੁਕਾਨਦਾਰ ਮੇਰੇ ਨਾਲ ਗਏ ਨੇ, ਦੁਕਾਨਦਾਰਾਂ ਦੀ ਗੱਲ ਤੇ ਸੁਣੋ।
ਹੁਣ ਤੁਸੀਂ ਮਿਲ ਕੇ ਆਏ, ਉਹਨਾਂ ਨੇ ਕੀ ਤੁਹਾਨੂੰ ਕਿਹਾ ਉਹਨਾਂ ਨੇ?
ਉਹਨਾਂ ਦੀ, ਕਹਿੰਦੇ ਆਨ ਦਾ ਰਿਕਾਰਡ।
ਉਹ ਕਹਿੰਦੇ ਜੀ ਸ਼ਟਲ ਤੇ ਉਹਨੇ ਦਸ ਫੁੱਟ ਦਾ ਸ਼ਟਲ ਇੱਧਰ ਬਣਵਾ ਕੇ।
ਨਹੀਂ ਨਹੀਂ, ਹਾਂਜੀ,
ਮੈਂ ਕਿਹਾ ਸਰ, ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੈ। ਕਹਿੰਦਾ ਉਹ ਤੇ ਲੱਗਣਾ ਹੀ ਲੱਗਣਾ।
ਤੁਹਾਡੇ ਕੋਲ ਕੋਈ ਲਿਖਤ ਵਗੈਰਾ ਹੈਗੀ ਸਾਰੀ ਜਿਹੜੀ?
ਸਰ, ਸਭ ਕੁਝ ਹੈਗਾ ਜੀ,
ਨਹੀਂ, ਉਹ ਕਹਿੰਦੇ ਸਾਨੂੰ ਇਹਨਾਂ ਨੇ ਉਂਗਲਾਂ
ਸਰ, ਮੇਰੇ ਕੋਲ ਕੰਪਲੇਂਟਾਂ ਹੈਗੀਆਂ ਨੇ, ਸਭ ਕੁਛ
ਕੰਪਲੇਂਟਾਂ ਹੈਗੀਆਂ
ਕਰ ਕਰਕੇ ਤੇ
ਹੈਗਾ।
ਵੀਡੀਓ।
ਬੜੇ ਗਲਤ ਤਰੀਕੇ ਦਾ ਮਿਸਬਿਹੇਵ ਕੀਤਾ ਸਾਡੇ ਨਾਲ ਬਹੁਤ ਜ਼ਿਆਦਾ।
ਉਹਨਾਂ ਕੋਲ ਕੋਈ ਸਬੂਤ ਹੈਗਾ ਵੀ ਜਿਹੜਾ ਸ਼ਟਰ
ਇਹ ਉਹਨਾਂ ਨੇ ਅੱਗੇ ਜੀ ਬੋਲਦੇ ਆ
ਨਹੀਂ ਸਰ, ਕੁਛ ਵੀ ਨਹੀਂ ਹੈਗਾ।
ਦਾ?
ਸਰ ਇੱਕ ਇੱਕ ਮਿੰਟ ਸਰ, ਉਹਨਾਂ
ਹੁਣ ਮੰਗ ਕੀ ਕਰਦੇ ਭਾਜੀ ਤੁਸੀਂ?
ਸਰ, ਮੇਰੇ ਨਾਲ ਇਨਸਾਫ ਕੀਤਾ ਜਾਵੇ।
ਤੁਸੀਂ ਕਿਹਾ ਵੀ ਤੇਰੇ ਤੇ ਪਰਚਾ ਕਰਾ ਦਾਂਗਾ
ਮੈਂ
ਅਗਰ ਤੁਹਾਡਾ ਮਸਲਾ
ਤੁਹਾਡੇ ਪਰ, ਤੁਸੀਂ ਪਰਚਾ ਕਰਾਉਣ ਤਿਆਰ ਹੋ?
ਭਗਵੰਤ ਮਾਨ ਸਰਕਾਰ ਨੂੰ ਇਹੀ ਹੈ ਕਿ ਮੇਰੇ ਨਾਲ ਇਨਸਾਫ ਕੀਤਾ ਜਾਵੇ, ਮੇਰੇ ਮੇਰੇ ਕਾਰੋਬਾਰ 'ਤੇ ਨਾ ਲੱਤ ਮਾਰੀ ਜਾਵੇ।
ਜਿਹੜੇ ਤੇਰੇ ਨਾਲ ਖਲੋਣਗੇ ਸਾਰੇ ਪਰਚਾ ਕਰਾਉਣ ਨੂੰ ਆਪਣੇ ਤਿਆਰ ਰਹੋ ਵੀ ਜੇ
ਸਰ
ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ ਤਾਂ ਅਗਲਾ ਕਦਮ ਕੀ ਹੋਏਗਾ ਤੁਹਾਡਾ?
ਪਰਚਾ ਕਰਾ
ਸਰ ਮੈਂ ਫਿਰ ਦੁਕਾਨਦਾਰ ਲੈ ਕੇ ਮੈਂ ਇੱਥੇ ਧਰਨੇ ਧਰਨਾ ਦੇ ਦਾਂਗਾ ਜੀ ਸਰ ਬਾਹਰ ਲੈ ਕੇ ਇੱਥੇ ਮੈਂ।
ਹਾਂਜੀ, ਅਸੀਂ ਉਹਨਾਂ ਨੂੰ ਇੰਨੀ ਗੱਲ ਵੀ ਕਹੀ ਆ ਵੀ ਕੋਈ ਜਿਵੇਂ ਹੀਰਾ ਪਨੀਰ ਵਾਲੇ ਤੇ ਪਰਚਾ ਕਰਾਇਆ ਤੇ ਤੈਨੂੰ ਪਰਚਾ ਕਰਾ ਕੇ ਅੰਦਰ ਭੇਜ ਦਾਂਗਾ, ਤੇਰੇ ਮਗਰੋਂ ਕੰਮ ਹੋ ਜਾਏਗਾ।
ਰਸ਼ਪਾਲ ਸਿੰਘ ਬਾਗੀ। ਦੇਖੋ, ਇਹ ਬੜੀ ਗੱਲ ਮਸ਼ਹੂਰ ਹੋਈ ਸੀ ਜਦੋਂ ਆਮ ਆਦਮੀ ਪਾਰਟੀ ਸੱਤਾ 'ਚ ਆਈ ਸੀ ਕਿ ਅਸੀਂ ਨਜਾਇਜ਼ ਕਬਜ਼ੇ ਛਡਵਾ ਰਹੇ ਹਾਂ।
ਸਰ, ਇਹਨਾਂ ਨੇ ਬਿਆਨ ਦਿੱਤੇ ਸਾਰੇ ਬਿਆਨ ਦੇ ਸਕਦੇ।
ਬੜਾ ਅਖਬਾਰਾਂ ਦੇ ਵਿੱਚ ਇਹਨਾਂ ਨੇ ਮਤਲਬ ਆਪਣੇ ਇਸ਼ਤਿਹਾਰ ਵੀ ਦਿੱਤੇ ਕਿ ਇੰਨੇ ਇੰਨੇ ਏਕੜ ਕਮੀਜ਼ ਅਸੀਂ ਜ਼ਮੀਨ ਜਿਹੜੀ ਛਡਵਾਈ ਆ, ਇੰਨੇ ਕਬਜ਼ੇ ਅਸੀਂ ਛਡਵਾਏ ਨੇ।
ਚਲੋ, ਉਹ ਤੇ ਸਰ ਠੀਕ ਹੈ, ਜਿਹੜੇ ਧਰਮ ਨੂੰ ਮੰਨਦੇ ਤੇ ਆਪਾਂ
ਪਰ ਇਹ ਬੜੀ ਹੈਰਾਨੀ ਵਾਲੀ ਗੱਲ ਆ ਕਿ ਇੱਕ ਸਰਕਾਰੀ ਜਗ੍ਹਾ ਦੇ ਉੱਤੇ ਚਾਰ ਫੁੱਟ ਬੰਦਾ ਅੱਗੇ ਕਬਜ਼ਾ ਕਰ ਗਿਆ, ਲੈਂਟਰ ਪਾ ਗਿਆ, ਤਾਂ ਸਰਕਾਰ ਦੇ ਮਤਲਬ ਸਰਕਾਰ ਤਾਂ ਛੱਡੋ, ਇੰਪਰੂਵਮੈਂਟ ਟਰੱਸਟ ਦਾ ਜਿਹੜਾ ਕੰਮ ਆ ਕਰਨਾ, ਉਹਨਾਂ ਦੇ ਮਤਲਬ ਕੁਛ ਉਹਨਾਂ ਨੂੰ ਫਰਕ ਹੀ ਨਹੀਂ ਪੈ ਰਿਹਾ, ਉਹਨਾਂ ਦੇ ਕੰਨ 'ਤੇ ਜੂੰ ਨਹੀਂ ਰੇਂਗਦੀ ਪਈ।
ਆਪਾਂ ਸਰ ਇਹਨਾਂ ਨੂੰ ਸਹੁੰ ਇਹਨਾਂ ਨੂੰ ਸਹੁੰ ਦਵਾਵਾਂਗੇ। ਨਹੀਂ ਨਹੀਂ ਸਰਦਾਰ ਸਾਹਿਬ, ਆਪਾਂ ਇਹਨਾਂ ਆਪਾਂ ਇਹਨਾਂ ਨੂੰ ਵੀ ਸਹੁੰ ਦਵਾਵਾਂਗੇ। ਦੂਜੇ ਪਾਸੇ ਬੋਲਦਾ। ਹਾਂਜੀ ਸਰ, ਇਹ ਇਹ ਸਰ ਜਿਹੜੀ ਇਹ ਇਹ ਪਰ ਪਰਮਿਸ਼ਨ ਆਪਾਂ ਤੁਸੀਂ ਦਿੱਤੀ ਇਹਨਾਂ ਨੂੰ ਇਸ ਚੀਜ਼ ਦੀ,
ਸੋ ਮਤਲਬ ਅਸੀਂ ਉਹਨਾਂ ਨੂੰ ਜਾ ਕੇ ਕਿਹਾ ਵਾ ਕਿ ਤੁਸੀਂ ਇੱਕ ਬੰਦੇ ਨੇ ਚਾਰ ਫੁੱਟ ਅੱਗੇ ਜਗ੍ਹਾ 'ਤੇ ਕਬਜ਼ਾ ਕਰ ਲਿਆ, ਉਹ ਬੰਦਾ ਦੂਜੀ ਸਾਈਡ ਜਿੱਧਰ ਉਹਦਾ ਗੇਟ ਨਹੀਂ ਹੈਗਾ ਉੱਧਰ ਸ਼ਟਰ ਲਾਉਣਾ ਚਾਹੁੰਦਾ ਵਾ, ਤੇ ਤੁਸੀਂ ਇੱਥੇ ਕੀ ਕਾਰਵਾਈ ਕਰਨਾ ਚਾਹੁੰਦੇ ਹੋ?
ਆਪਾਂ ਸ਼ੀਸ਼ਾ ਲਵਾਉਣ ਦੀ ਤੇ ਸ਼ਟਰ ਲਵਾਉਣ ਦੀ, ਕੰਧ ਢਾਉਣ ਦੀ ਤੋੜਨ ਦੀ?
ਕਹਿੰਦੇ ਜੀ ਜੋ ਹੋ ਗਿਆ ਪਹਿਲਾਂ ਹੋ ਗਿਆ, ਹੁਣ ਤੇ ਮੈਂ ਸ਼ਟਰ ਲਵਾਵਾਂਗਾ ਇੱਥੇ।
ਸਰ, ਇਹਨਾਂ ਦੀ ਵਾਲ ਆ ਸਰ, ਪਰ ਜਿਹੜੀ ਆਪਾਂ ਕਿਸੇ ਦੇ ਆਪਾਂ ਕਿਰਾਏਦਾਰ ਆ।
ਮਤਲਬ ਇੰਨਾ ਕੁ ਜ਼ਿਆਦਾ ਬਦਤਮੀਜ਼ੀ ਨਾਲ ਉਂਗਲਾਂ ਕਰ ਕਰਕੇ ਇੰਪਰੂਵਮੈਂਟ ਟਰੱਸਟ ਦਾ ਜਿਹੜਾ ਚੇਅਰਮੈਨ ਆ ਤਲਵਾਰ ਇਦਾਂ ਬੋਲਦਾ ਪਿਆ।
ਬਿਨਾਂ ਪਰਮਿਸ਼ਨ ਮਾਲਕ ਤੋਂ ਪੁੱਛੇ ਆਪਾਂ ਕਿੱਦਾਂ ਕਰ ਸਕਦੇ ਹਾਂ ਆਪਾਂ?
ਮੈਂ ਇਹਨੂੰ ਕਿਹਾ, ਮੈਂ ਕਿਹਾ ਸਰ ਤੁਸੀਂ ਮਤਲਬ ਮਰਿਆਦਾ 'ਚ ਰਹਿ ਕੇ ਗੱਲ ਕਰੋ, ਮੈਂ ਕੋਈ ਤੁਹਾਡੇ ਨਾਲ ਫਾਲਤੂ ਨਹੀਂ ਗੱਲ ਕਰਦਾ ਪਿਆ, ਮੈਂ ਸਿਰਫ
ਪਰਮਿਸ਼ਨ ਸਰ ਵੇਖੋ, ਪਰਮਿਸ਼ਨ ਅਜੇ ਲਈ ਤੇ ਨਹੀਂ ਨਾ ਇਹਨਾਂ ਨੇ। ਬਿਨਾਂ ਪਰਮਿਸ਼ਨ ਤੋਂ ਆ ਕੇ ਪਹਿਲਾਂ ਤੋੜਨ ਦੀ ਕੋਸ਼ਿਸ਼ ਕਰਦੇ ਸਰ।
ਤੁਹਾਨੂੰ ਲੱਗਦਾ ਵੀ ਏਡੇ ਵੱਡੇ ਅਹੁਦੇ ਤੇ ਬਹਿ ਕੇ
ਲੱਗਾ ਲਗਾਈ ਨਹੀਂ ਸਰ, ਆਪਾਂ ਉਹ ਉੱਥੇ ਆ,
ਬਿਲਕੁਲ
ਤੇ ਏਡਾ ਵੱਡਾ ਵੀ ਅਫਸਰ ਬੰਦਾ ਵੀ ਜਿਹੜਾ ਇਹੋ ਜਿਹੀਆਂ ਧਮਕੀਆਂ ਵਾਲਾ ਕੰਮ ਕਰੇ, ਵੀ
ਸਾਡੇ ਕੋਲ ਔਨ the record ਹੈ ਸਭ ਕੁਛ, ਸਾਡੇ ਕੋਲ ਵੀਡੀਓ ਹੈ
ਸਰ,
ਚੰਗਾ ਲੱਗਦਾ?
ਕਿ ਸਰ ਉਹ ਤੋੜਨ ਲੱਗੇ ਸੀ, ਉਹ ਸਾਨੂੰ ਦੇਖ ਕੇ ਜੋ ਵੀਡੀਓ ਬਣਾਉਣੀ ਸ਼ੁਰੂ ਕੀਤੀ ਹੈ ਉਹ ਸਰ ਉਹ ਫਿਰ ਸਰ ਦੇਖੋ ਤਲਵਾਰ ਸਾਹਿਬ ਦੇਖੋ, ਇਹ ਫਿਰ ਗਏ ਆ, ਪਹਿਲਾਂ ਨਹੀਂ ਗਏ।
ਤੁਸੀਂ ਤੁਹਾਨੂੰ ਤੁਸੀਂ ਰੋਜ਼ ਮਾਰਕੀਟ 'ਚ ਵਿਚਰਦੇ ਹੋ, ਤੁਸੀਂ ਲੀਡਰਾਂ ਨੂੰ ਮਿਲਦੇ ਹੋ, ਤੁਹਾਨੂੰ ਪਤਾ ਵੀ ਇਦਾਂ ਕਿਉਂ ਕੋਈ ਬੋਲਦਾ ਵਾ, ਕਿਹੜੀ ਭਾਸ਼ਾ ਬੋਲਦਾ ਵਾ, ਇਹਦੇ ਪਿੱਛੇ ਕੀ ਲੌਜੀਕ ਹੁੰਦਾ ਵਾ।
ਜਦੋਂ ਅਸੀਂ ਵੀਡੀਓ ਸ਼ੁਰੂ ਕੀਤੀ ਫਿਰ ਸਾਰਾ ਸਮਾਨ ਚੱਕ ਕੇ ਭੱਜੇ ਆ।
ਕਹਿੰਦਾ ਜੀ ਲੋਕਾਂ ਨੇ ਅੱਗੇ ਮਤਲਬ ਤੁਸੀਂ ਕਬਜ਼ਾ ਕੀਤਾ ਵਾ, ਸਾਡੀਆਂ ਦੁਕਾਨਾਂ ਨੇ ਮੇਰੇ ਦੋਸਤ ਦੀਆਂ ਵਾਲੀਆਂ, ਦੇਖੋ ਪੂਰੇ ਲਾਰੈਂਸ ਰੋਡ ਦੇ ਅੱਗੇ ਥੜੇ ਵਧੇ ਨੇ, ਜਾਂ ਤੇ ਪੂਰੇ ਲਾਰੈਂਸ ਰੋਡ ਦੇ ਥੜੇ ਤੜਵਾ ਦਿਓ, ਅਸੀਂ ਵੀ ਤੋੜ ਦਿੰਦੇ ਆਪਣੇ, ਪਰ ਇਹ ਤੇ ਨਹੀਂ ਹੈਗਾ ਵੀ ਅਸੀਂ ਕਬਜ਼ਾ ਕਰ ਲਿਆ ਅੱਗੇ।
ਸਾਡੇ ਕੋਲ ਵੀਡੀਓ ਆਉਂਦੀ ਰਿਕਾਰਡ ਸਭ ਕੁਛ ਸਾਡੇ ਕੋਲ ਆਇਆ ਉੱਥੇ। ਹਾਂਜੀ, ਤੇ ਸਰ ਆਪਾਂ ਇਹਨਾਂ ਨੂੰ ਇੱਕ ਟਾਈਮ ਦਈਏ ਵੀ ਆਪਾਂ ਦੋਨਾਂ ਪਾਰਟੀਆਂ ਬਿਠਾ ਕੇ ਨਾ ਆਪ ਆਪਸੀ ਸਹਿਮਤੀ ਕਰਾ ਦਈਏ ਕਿਸੇ ਤਰੀਕੇ ਦੀ।
ਵੀ ਇੱਕ ਬੰਦਾ ਕਬਜ਼ਾ ਕਰਕੇ ਬੈਠਾ ਵਾ, ਉਹਦੀ ਤੁਸੀਂ ਹਮਾਇਤ ਕਰਦੇ ਪਏ ਹੋ, ਉਹਦਾ ਤੁਸੀਂ ਇੱਕ ਦੂਜੇ ਪਾਸੇ ਸ਼ਟਰ ਕਢਾ ਰਹੇ ਹੋ ਤੇ ਸਾਨੂੰ ਤੁਸੀਂ ਧਮਕੀਆਂ ਲਾ ਰਹੇ ਹੋ।
ਤੇ ਜੇ ਦੋ ਦਿਨ ਤੋਂ ਬਾਅਦ ਦੋ ਦਿਨ ਬਾਅਦ ਤੁਹਾਡਾ ਬੰਦਾ ਤੁਹਾਡੇ ਤੋਂ ਪੁੱਛੇ ਬਗੈਰ ਹੀ ਜੇ ਸ਼ਟਰ ਦੁਬਾਰਾ ਆਪ ਲਾਉਣ ਲੱਗ ਪਏਗਾ ਫਿਰ?
ਮਤਲਬ ਸਾਨੂੰ ਕਹਿੰਦਾ ਵੀ ਦਫ਼ਤਰ ਚੋਂ ਬਾਹਰ ਨਿਕਲ ਜਾਓ ਤੁਸੀਂ, ਪਰਚਾ ਕਰਾ ਦਾਂਗੇ ਤੁਹਾਡੇ ਤੇ ਜੇ ਤੁਸੀਂ ਫਾਲਤੂ ਬੋਲੋਗੇ। ਤੇ
ਤੁਹਾਨੂੰ ਕੀ ਲੱਗਦਾ ਵੀ ਇਹਨਾਂ ਵੱਲੋਂ ਵੀ ਇਹਨਾਂ ਦੀ ਆਪਸ ਵਿੱਚ ਮਿਲੀ ਭਗਤ ਇਹਨਾਂ ਦੀ?
ਮਿਲੀ ਭਗਤ ਆ ਸਰ, ਮਿਲੀ ਭਗਤ ਆ, ਹੋਰ ਕੀ ਆ
ਸਰ, ਲੋਕਾਂ ਨੇ ਨਵੀਂ ਸਰਕਾਰ ਚੁਣੀ, ਨਵੇਂ ਆਮ ਲੋਕਾਂ 'ਚ ਤੁਹਾਨੂੰ ਕੀ ਲੱਗਦਾ ਜੀ?
ਹੁਣ ਇਹਨਾਂ ਕੋਲ ਦੋ ਦਿਨ ਦੋ ਦਿਨ ਦਾ ਟਾਈਮ ਸਰ ਇਹਨਾਂ ਕੋਲ ਹੁਣ।
ਸਰ? ਲੋਕਾਂ ਨੇ ਨਵੀਂ ਸਰਕਾਰ ਤਾਂ ਪਹਿਲਾਂ ਚੁਣੀ ਸੀ ਨਾ ਦੋ ਸਾਲ ਪਹਿਲਾਂ, ਹੁਣ ਤਾਂ ਤੁਹਾਨੂੰ ਐਮਪੀ ਦੀ ਇਲੈਕਸ਼ਨਾਂ ਵਿੱਚ ਪਤਾ ਹੀ ਲੱਗ ਗਿਆ। ਇਹੋ ਹੀ ਕਾਰਨ ਨੇ ਇਹਨਾਂ ਨੇ ਇਹਨਾਂ ਨੇ ਲੋਕਾਂ ਨਾਲ ਧੱਕੇਸ਼ਾਹੀ ਕਰਦੇ ਪਏ, ਤਾਂ ਹੀ ਤਾਂ ਇਹਨਾਂ ਦੀ ਵੋਟ ਬੈਂਕ ਕਿੰਨਾ ਥੱਲੇ ਗਿਆ।
ਜੇ ਇਹਨਾਂ ਦੀ ਸਰਕਾਰ ਆਪਣੀ, ਇਸ ਕਰਕੇ ਤੁਹਾਡੇ ਤੇ ਦਬਾਅ ਪਾ ਰਹੀ ਤੁਹਾਨੂੰ?
ਬਿਲਕੁਲ ਦਬਾਅ ਪਾ ਰਹੇ ਸਰ, ਬਿਲਕੁਲ ਦਬਾਅ ਪਾ ਰਹੇ, ਗੱਲ ਸੁਣ ਕੇ ਰਾਜੀ ਨਹੀਂ ਗਏ। ਸਾਡੇ ਕੋਲ ਤਾਂ ਫਿਰ ਮੀਡੀਆ ਰਹਿ ਜਾਂਦਾ ਜੀ, ਜਾਂ ਫਿਰ ਕਾਨੂੰਨ ਦਾ ਰਸਤਾ ਅਪਣਾਈਏ ਜਾ ਕੇ।
ਤੁਸੀਂ ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਾਂਗੇ ਕਿ ਇਹੋ ਜਿਹੇ ਕਰਪਟ ਜਿਹੜੇ ਲੀਡਰ ਨੇ, ਕਰਪਟ ਜਿਹੜੇ ਤੁਹਾਡੇ ਸੋਰੀ ਲੀਡਰ ਨਹੀਂ, ਜਿਹੜੇ ਚੇਅਰਮੈਨ ਤੁਸੀਂ ਅਹੁਦੇਦਾਰ ਬਿਠਾਏ ਨੇ, ਇਹਨਾਂ ਨੂੰ ਘੱਟੋ ਘੱਟ ਇਹਨਾਂ ਦੀ ਸਾਰ ਲਈ ਜਾਵੇ, ਥੱਲੇ ਆ ਕੇ ਜ਼ਮੀਨੀ ਹਕੀਕਤ ਵੇਖੀ ਜਾਵੇ ਕਿ ਲੋਕਾਂ ਨਾਲ ਕਿੰਨੇ ਧੱਕੇ ਹੋ ਰਹੇ ਨੇ। ਇੱਕ ਚੇਅਰਮੈਨ ਲੈਵਲ ਦਾ ਬੰਦਾ, ਸਾਡੇ ਕੋਲ ਕੈਮਰੇ ਦੀ ਰਿਕਾਰਡਿੰਗ ਨੇ ਮੇਰੇ ਦੋਸਤ ਕੋਲ, ਚੇਅਰਮੈਨ ਲੈਵਲ ਦਾ ਬੰਦਾ ਇੱਥੇ ਆ ਕੇ ਇਹਨਾਂ ਦੀ ਇਹਨਾਂ ਦੇ ਜਿਹੜੇ ਅੱਗੇ ਮਤਲਬ ਉਹ ਜਿਹੜੇ ਇੰਚੀ ਟੇਪ ਲੈ ਕੇ ਜਣਾ ਜਗ੍ਹਾ ਮਿਲਦਾ ਪਿਆ, ਪਲੱਸ ਜਿਹੜੇ ਇਹਨਾਂ ਦੇ ਅੱਗੇ ਮੋਮੋਸ ਦੇ ਜਾਂ ਇਹ ਲੱਗਦੇ ਨੇ ਦੁਕਾਨਾਂ, ਉਹ ਪਿੱਛੇ ਕਰਾ ਰਿਹਾ ਅੱਗੇ।
ਇੰਚੀ ਟੇਪ ਲੈ ਕੇ ਜਗ੍ਹਾ ਨਾਪ ਰਿਹਾ।
ਅੱਜ ਤੱਕ ਦੱਸੋ ਕਦੀ ਚੇਅਰਮੈਨ ਗਿਆ ਵਾ ਕਦੀ ਇਦਾਂ ਕਰਾਉਣ? ਔਰ ਇਹਨਾਂ ਦੇ ਪਿੱਛੇ ਚਾਰ ਦੁਕਾਨਾਂ ਨੇ, ਮਤਲਬ ਉਸ ਕਰਕੇ ਲਾਈਆਂ ਹੋਈਆਂ ਇਹਨਾਂ ਨੇ ਵੀ ਉਹ ਰੋਜੀ ਰੋਟੀ ਇਹਨਾਂ ਦੀ ਚੱਲਣ ਦੀ ਆ, ਔਰ ਇੱਥੇ ਕੰਮ ਕਰਦੇ ਨੇ ਉਹਨਾਂ ਨੂੰ ਮੇਰੇ ਖਿਆਲ ਨਾਲ ਵੀਹ ਸਾਲ ਤੋਂ ਉੱਪਰ ਹੋ ਗਿਆ।
ਅਗਰ ਮਸਲਾ ਹੱਲ ਨਾ ਹੁੰਦਾ ਤਾਂ ਅਗਲਾ ਦਾ
ਸਰ ਅਗਲਾ ਮਸਲਾ ਹੱਲ ਨਹੀਂ ਹੋਏਗਾ ਤਾਂ ਫਿਰ ਸਾਨੂੰ ਅਗਲਾ ਰਾਹ ਦੇਖਣਾ ਪਏਗਾ। ਅਸੀਂ ਕਾਨੂੰਨੀ ਰਾਹ ਵੀ ਅਪਣਾਵਾਂਗੇ, ਅਸੀਂ ਅਸੀਂ ਤੁਹਾਡੇ ਮੀਡੀਆ ਜਰੀਆ ਵੀ ਗੱਲ ਪਹੁੰਚਾਵਾਂਗੇ ਜਾ ਕੇ।
ਹੈਲੋ, ਹਾਂਜੀ।
ਹੈਲੋ, ਹਾਂਜੀ ਨਮਸਕਾਰ ਸਰ।
ਨਮਸਕਾਰ।
ਸਰ ਆਫਿਸ ਹੀ ਹੋ?
ਨਹੀਂ, ਆਫਿਸ ਨਹੀਂ ਹੈ।
ਸਰ ਮੀਡੀਆ ਤੋਂ ਗੱਲ ਕਰ ਰਹੇ ਹਾਂ ਸਰ।
ਬੋਲੀਏ।
ਹਾਂਜੀ ਸਰ, ਉਹ ਜਿਹੜਾ ਲਾਰੈਂਸ ਰੋਡ 'ਤੇ ਕੋਈ ਉਹ ਪੰਗਾ ਜਿਹਾ ਪਿਆ ਸੀ, ਉਹ ਸ਼ਟਰ ਲਾਉਣ ਵਾਲੇ ਦੇ ਚੱਕਰ ਵਿੱਚ, ਉਸ ਟੋਪਿਕ ਸਰ ਉਹਨਾਂ ਨੇ ਕੋਈ ਬਾਈਟਾਂ ਦਿੱਤੀਆਂ ਤੁਹਾਡੇ ਖਿਲਾਫ,
ਹਾਂ ਹਾਂ। ਹਾਂ ਹਾਂ, ਕੋਈ ਗੱਲ ਨਹੀਂ।
ਅਤੇ ਤੁਹਾਡੇ ਸਰ ਵਰਜਨ ਲੈਣਾ ਸੀ ਤੁਹਾਡਾ
ਹਾਂ ਹਾਂ।
ਅਤੇ ਮਿਲਣਾ ਸਰ ਉਹਨੇ।
ਨਹੀਂ ਸਰ, ਮਿਲਣਾ ਹੁਣ ਤਾਂ ਹੁਣ ਤਾਂ ਨਹੀਂ ਮਿਲ ਪਾਵਾਂਗਾ, ਚਲਾ ਗਿਆ ਮੈਂ ਉੱਥੋਂ ਆਫਿਸ ਤੋਂ।
ਸਰ ਕਿੱਥੇ ਜੇ ਆਪਾਂ ਉੱਥੇ ਆਏ ਨੇ, ਸਾਡਾ ਵਰਜਨ ਚਾਹੀਦਾ, ਖਬਰ ਕੰਪਲੀਟ ਕਰ।
ਨਹੀਂ, ਹੁਣ ਨਹੀਂ, ਅੱਜ ਨਹੀਂ ਮਿਲ ਪਾਵਾਂਗਾ। ਫੋਨ 'ਤੇ ਹੀ ਲੈ ਫੋਨ 'ਤੇ ਹੀ ਲੈ ਲਓ।
ਨਹੀਂ ਹੁਣੇ ਤੁਹਾਡੇ ਕੋਲ ਹੁਣ। ਹਾਂਜੀ
ਫੋਨ 'ਤੇ ਹੀ ਲੈ ਲਓ। ਕਿਹੜੇ ਮੀਡੀਆ ਤੋਂ ਬੋਲ ਰਹੇ?
ਸਰ, ਮੈਂ ਫਾਸਟ ਫਾਸਟ ਪੰਜਾਬ ਨਿਊਜ਼ ਤੋਂ ਬੋਲ ਰਿਹਾ ਸਰ ਮੈਂ।
ਕਿਹੜੀ ਪ੍ਰੈਸ ਹੈ? ਹਾਂਜੀ ਹਾਂਜੀ, ਉਹ ਲੈ ਲਓ, ਇੱਦਾਂ ਹੀ ਲੈ ਲਓ, ਫੋਨ 'ਤੇ ਹੀ ਲੈ ਲਓ।
ਹਾਂਜੀ, ਅਤੇ ਸਰ ਕੀ ਮਸ ਮਸਲਾ ਕੀ ਇਹਨਾਂ ਦਾ? ਉਹਨਾਂ ਵੱਲੋਂ ਕਿਹਾ ਕਿ ਵੀ ਤੁਸੀਂ ਧਮਕੀਆਂ ਲਗਾਈਆਂ ਉਹਨਾਂ ਨੂੰ,
ਕਿਹਨਾਂ ਨੂੰ?
ਇਹਨਾਂ ਨੂੰ ਧਮਕੀਆਂ ਲਗਾਈਆਂ।
ਨਹੀਂ ਨਹੀਂ, ਮੈਂ ਨਾ ਦੇਖੋ, ਦੂਸਰੇ ਦੀ ਦੁਕਾਨ ਹੈਗੀ ਹੈ, ਕਿਸੇ ਦੁਕਾਨ ਦੇ ਅੱਗੇ ਥੋੜ੍ਹੀ ਕਰ ਸਕਦੇ ਆਪਣੀ ਰੇਹੜੀਆਂ ਲਗਾਉਂਦੇ, ਕਿਸੇ ਦੀ ਵਾਲ ਦੇ ਅੱਗੇ ਨਹੀਂ ਲਗਾ ਸਕਦਾ ਨਾ।
ਹਾਂਜੀ ਹਾਂਜੀ।
ਤੁਹਾਡਾ ਘਰ ਹੈ, ਤੁਹਾਡੀ ਵਾਲ ਹੈ ਅਤੇ
ਨਹੀਂ ਤੇ ਨਹੀਂ, ਉਹ ਉਹਨਾਂ ਦਾ ਕਿਹਾ ਗਿਆ ਵੀ ਤੁਸੀਂ ਵੀ ਧੱਕੇ ਨਾਲ ਕੰਮ ਕਰ, ਵੀ ਮੈਂ ਜਿੰਨਾ ਚਿਰ ਹੈਗਾ ਉਨਾ ਚਿਰ ਤੇ ਮੈਂ ਕੰਮ ਕਰਾਊਂਗਾ ਕਰਾਊਂਗਾ ਵੀ ਉਹਨਾਂ ਨੂੰ ਇਹ ਕਿਹਾ ਗਿਆ ਨਾ। ਫਿਰ ਵੀ ਤੁਸੀਂ ਉਹਨਾਂ ਨੂੰ ਉੱਥੇ ਬੁਲਾ ਕੇ ਧਮਕੀਆਂ ਲਗਾਈਆਂ ਤੁਸੀਂ ਉਹਨਾਂ ਨੂੰ।
ਕੋਈ ਵੀ ਦੇਖੋ, ਕੋਈ ਵੀ ਵਿਅਕਤੀ ਕੋਈ ਵੀ ਵਿਅਕਤੀ ਸਹੀ ਕੰਮ ਤੋਂ ਕਿਸੇ ਨੂੰ ਰੋਕ ਨਹੀਂ ਸਕਦਾ, ਠੀਕ ਹੈ।
ਹਾਂਜੀ।
ਕੋਈ ਵੀ ਵਿਅਕਤੀ ਕਿਸੇ ਨੂੰ ਵੀ ਨਹੀਂ ਰੋਕ ਸਕਦਾ। ਹੁਣ ਤੁਹਾਡੀ ਤੁਹਾਡੀ ਦੁਕਾਨ ਹੈ, ਤੁਸੀਂ ਤੁਹਾਡੀ ਵਾਲ ਹੈ, ਤੁਸੀਂ ਉੱਥੇ ਸ਼ੀਸ਼ੇ ਦੀ ਵਾਲ ਬਣਾਉਣਾ ਚਾਹੁੰਦੇ ਹੋ, ਬਣਾ ਸਕਦੇ ਹੋ ਸਰ।
ਸਰ, ਇਹ ਟਰਸਟ ਦੇ ਆ, ਉਹਨਾਂ ਕੋਲ ਟਰਸਟ ਦਾ ਕੋਈ ਕਾਗਜ਼ ਤਾਂ ਹੈ ਨਹੀਂ ਵੀ ਕੋਈ ਲਿਖਤੀ ਕੋਈ ਹੋਵੇ ਉਹਨਾਂ ਕੋਲ ਤਾਂ ਫਿਰ ਤਾਂ ਬਣਾ ਸਕਦੇ ਆ। ਵੀ ਇਹ ਕੋਈ ਟਰਸਟ ਨੇ ਕੋਈ ਲਿਖ ਕੇ ਦਿੱਤਾ ਨਹੀਂ ਉਹਨਾਂ ਨੂੰ, ਅਤੇ ਉੱਦਾਂ ਕਿੱਦਾਂ ਬਣਾ ਸਕਦੇ ਆ? ਇਹ? ਇਹ ਟਰਸਟ ਦੀ ਪ੍ਰੋਪਰਟੀ ਆ, ਗੌਰਮੈਂਟ ਪ੍ਰੋਪਰਟੀ, ਸਰਕਾਰੀ ਜਗ੍ਹਾ ਵਾ, ਵੀ ਉਹਦੇ ਉੱਤੇ ਕਿੱਦਾਂ ਇਹ ਕਰ ਸਕਦੇ ਬਿਨਾਂ ਪਰਮਿਸ਼ਨ ਤੋਂ ਕਿੱਦਾਂ ਕੁਛ ਕਰ ਸਕਦੇ ਆ?
ਕਿਹੜੇ? ਨਹੀਂ, ਪਰਮਿਸ਼ਨ ਲਓ, ਪਰਮਿਸ਼ਨ ਲੈ ਲੈ ਕੇ ਕਰਨਗੇ ਨਾ, ਪਰਮਿਸ਼ਨ ਦੇ ਦੇਵਾਂਗੇ।
ਸਰ ਪਰਮਿਸ਼ਨ ਉਹ ਕਹਿੰਦੇ ਵੀ ਤੁਸੀਂ ਪੈਸੇ ਲੈ ਕੇ ਕੋਈ ਕ- ਕੀਤਾ ਨਾ, ਤੁਹਾਡਾ ਵੀ ਤੁਹਾਡੇ ਬੇਟੇ ਦੀ ਨਾਲ ਮੁੰਡੇ ਨਾਲ ਕੋਈ ਯਾਰੀ ਦੋਸਤੀ ਉਹਦੇ ਨਾਲ ਕੀਤਾ ਤੁਸੀਂ ਤਾਂ ਇਹਨਾਂ ਦੇ ਪ੍ਰੈਸ਼ਰ ਪਾਉਂਦੇ ਜੇ।
ਸਰ, ਮੈਂ ਤਾਂ ਮੇਰੇ ਬਾਪ ਦੀ ਮੇਰੇ ਨਾਲ ਯਾਰੀ ਦੋਸਤੀ ਨਹੀਂ ਹੈਗੀ, ਤੁਸੀਂ ਕੀ ਗੱਲ ਕਰਦੇ ਹੋ? ਮੈਂ ਨਾ ਗਲਤ ਕੰਮ ਕਰਨਾ, ਨਾ ਕਿਸੇ ਨੂੰ ਕਰਨ ਦੇਣਾ ਹੈਗਾ, ਠੀਕ ਹੈ।
ਹਾਂਜੀ ਹਾਂਜੀ ਸਰ।
ਆਹ ਆਹ ਨਜਾਇਜ਼ ਰੇਹੜੀਆਂ ਉਹਨਾਂ ਦੀ ਦੁਕਾਨ ਦੇ ਅੱਗੇ ਲਗਾਉਂਦੇ, ਵਾਲ ਦੇ ਅੱਗੇ।
ਨਹੀਂ ਸਰ, ਨਹੀਂ ਉਹ ਨਜਾਇਜ਼ ਨਹੀਂ ਸਰ, ਉਹ ਤਾਂ ਕਹਿੰਦੇ ਆਪਾਂ ਮੈਂ ਕਾਰਪੋਰੇਸ਼ਨ ਨੂੰ ਮਹੀਨਾ ਦਿੰਦੇ ਹਾਂ, ਆਪਾਂ ਪਰਚੀ ਕੱਟਦੀ ਆ ਤਾਂ ਦੁਕਾਨ ਲਗਾ ਰਹੇ ਉੱਥੇ।
ਕਿਹੜੇ ਕਾਰਪੋਰੇਸ਼ਨ ਦੀ ਜਗ੍ਹਾ ਹੀ ਨਹੀਂ ਹੈ ਟਰਸਟ ਦੀ ਉਹ 'ਤੇ ਸਾਡੀ।
ਨਹੀਂ ਚਲੋ ਜਿ- ਜਿੰਨਾ ਜਗ੍ਹਾ ਨਾ ਕਹਿੰਦੇ ਪਰਚੀ ਕਟਾਉਂਦੇ ਆਪਾਂ ਫਿਰ ਲਾਉਂਦੇ ਹਾਂ। ਜੇ ਤੇ ਨਾ ਨਜਾਇਜ਼ ਲ- ਉਹ ਨਹੀਂ ਉਹ ਉਹ
ਨਹੀਂ ਸਰ, ਨਹੀਂ, ਪਰਚੀ ਨਹੀਂ ਕੱਟੀ ਜਾ ਨਹੀਂ ਨਹੀਂ ਨਹੀਂ, ਪਰਚੀ ਕੱਟੀ ਜਾਂਦੀ ਹੈ ਇਹਨਾਂ ਦੀ।
ਸਰ ਪਰਚੀ ਕੱਟੀ ਇਹਨਾਂ ਕੋਲ ਪਰਮਿਸ਼ਨ ਹੈ, ਉਹਨਾਂ ਕੋਲ ਪਰਮਿਸ਼ਨ ਆ, ਸਾਰਾ ਕੰਮ ਕੰਮ ਕਰ ਰਹੇ ਹੁੰਦੇ ਨਹੀਂ ਕਰ ਰਹੇ, ਬੜਾ ਪੁਰਾਣਾ ਕਰ ਰਹੇ ਆ ਵੀ ਇਹ।
ਨਹੀਂ ਸਰ, ਕੁਛ ਵੀ ਨਹੀਂ ਹੈਗਾ। ਦੇਖੋ, ਬਾਹਰ ਰੇਹੜੀ ਨਹੀਂ ਲੱਗ ਸਕਦੀ ਹੈ ਕਿਸੇ ਦੀ, ਨਹੀਂ ਲੱਗ ਸਕਦੀ, ਅਕਰੋਚਮੈਂਟ ਨਹੀਂ ਕੀਤੀ ਜਾ ਸਕਦੀ।
ਨਹੀਂ ਸਰ, ਪਰ ਉਹ ਕਹਿੰਦੇ ਆਪਾਂ ਆਪਾਂ ਪੈਸੇ ਦੇ ਰਹੇ ਹਾਂ, ਆ ਪੈਸੇ ਦੇ ਕੇ ਆਪਾਂ ਫਿਰ ਲਗਾ ਰਹੇ ਹਾਂ ਤੇ ਪਰਚੀ ਕਟਾ ਕੇ ਲ- ਇੱਥੇ ਦੁਕਾਨ ਲਗਾ ਰਹੇ ਬਾਹਰ ਉੱਥੇ।
ਨਹੀਂ ਨਹੀਂ, ਕਾਰਪੋਰੇਸ਼ਨ ਪਰਚੀ ਕਟਾ ਰਹੀ ਹੈ ਤਾਂ ਮੈਨੂੰ WhatsApp 'ਚ ਭੇਜੋ ਵਟਸਐਪ, ਠੀਕ ਹੈ, ਭੇਜੋ ਜਰਾ।
ਠੀਕ ਹੈ ਸਰ, ਪਰ ਇਹ ਜਿਹੜਾ ਆਪਾਂ ਕੰਮ ਕਰ ਰਹੇ ਹਾਂ ਇਹ ਹੋ ਸਕਦਾ ਕੰਮ ਹੈ ਜਿੱਦਾਂ ਵੀ ਇਹ ਸ਼ੀਸ਼ਾ ਲਵਾ ਰਹੇ ਇਸ ਪਾਸੇ ਤੋਂ ਤੋੜ ਕੇ ਧੱਕੇ ਨਾਲ?
ਨਹੀਂ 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 ਨਹੀਂ, ਗੱਲ ਨਹੀਂ ਸਮਝੇ ਕੋਈ ਵੀ।
ਕਿਉਂਕਿ ਸਰ ਸਾਰੀ ਸਰ ਸਰ ਸਾਰੀ ਸਾਰੀ ਸਰ, ਸਾਰੀ ਮਾ- ਸਾਰੀ ਮਾਰਕੀਟ ਦੇ ਬਿਆਨ ਆਏ ਆ, ਸਾਰੀ ਮਾਰਕੀਟ ਇੱਕ ਪਾਸੇ, ਇਕੱਲਾ ਬੰਦਾ ਇੱਕ ਪਾਸੇ ਆ।
ਨਹੀਂ ਸਰ, ਤੁਸੀਂ ਤੁਹਾਡਾ ਘਰ ਹੋਵੇ, ਤੁਸੀਂ ਘਰ ਹੋਵੇ, ਤੁਸੀਂ ਆਪਣੀ ਗਲਾਸ ਦੀ ਵਿੰਡੋ ਲਗਾਉਣਾ ਚਾਹੋਗੇ ਤੁਹਾਡੇ ਘਰ 'ਤੇ, ਤੁਹਾਡੀ ਵਾਲ ਹੈ, ਤੁਹਾਡੀ ਪਰਚੀ ਹੈ ਸਰ।
ਸਰ ਸਰ ਬਸ ਛੇ ਜੇ ਤੇ ਸਰ ਮੇਰੇ ਕੋਲ ਰਜਿਸਟਰੀ ਸਭ ਕੁਛ ਮੇਰੇ ਨਾਂ ਤੇ ਹੈਗਾ, ਫਿਰ ਤਾਂ ਮੈਂ ਸਭ ਕਰ ਸਕਦਾ। ਵੀ ਇਹ ਇੱਕ ਟਰਸਟ ਦੀ ਜਗ੍ਹਾ ਵਾ, ਉਹਦੇ ਉੱਤੇ ਕਿੱਦਾਂ ਇਹ ਕਰ ਸਕਦਾ ਕੰਮ ਇਸ ਤਰ੍ਹਾਂ?
ਕਿਹੜਾ?
ਇਹ ਜਗ੍ਹਾ ਟਰਸਟ ਦੀ ਜਗ੍ਹਾ ਨਾ, ਦੁਕਾਨ ਟਰਸਟ ਦੀ ਹੈ ਨਾ ਆਦੇ ਨਾ।
ਦੇਖੋ, ਹਾਂਜੀ।
ਹਾਂਜੀ, ਤੇ ਆਪਾਂ ਧੱਕੇ ਨਾਲ ਕਿੱਦਾਂ ਕਿਸੇ ਦੇ ਕਰਾ ਸਕਦੇ? ਉਹ ਕਹਿੰਦੇ ਵੀ ਤੁਸੀਂ ਹੁਣ ਤਾਂ ਬੜਾ ਮਿਸਬਿਹੇਵ ਕੀਤਾ ਵਾ ਉਹਨਾਂ ਦੀ, ਕਹਿੰਦੇ ਆਉਣ ਦਾ ਦੇਖੋ।
ਨਹੀਂ ਨਹੀਂ, ਮੈਨੂੰ ਮੈਂ ਮੈਨੂੰ ਕਿ ਤੁਸੀਂ ਮਤਲਬ ਜੇ ਡੀਸੈਂਸੀ ਵੇ ਨਾਲ ਗੱਲ ਕਰਨਗੇ, ਡੀਸੈਂਸੀ ਜਵਾਬ ਮਿਲੇਗਾ।
ਨਹੀਂ ਨਹੀਂ ਹਾਂਜੀ।
ਕੋਈ ਗਲਤ ਥੋੜ੍ਹੀ ਗੱਲ ਕਰ ਸਕਦੇ ਹੋ ਨਾ। ਮੈਂ ਤੁਸੀਂ ਆਫਿਸ 'ਚ ਆਏ ਹੋ, ਬੈਠੇ ਹੋ, ਤੁਸੀਂ ਤਰੀਕੇ ਨਾਲ ਗੱਲ ਕਰੋ ਨਾ।
ਨਹੀਂ, ਉਹ ਕਹਿੰਦੇ ਸਾਨੂੰ ਇਹਨਾਂ ਨੇ ਉਂਗਲਾਂ ਕਰ ਕਰਕੇ ਤੇ ਬੜੇ ਗਲਤ ਤਰੀਕੇ ਦਾ ਮਿਸਬਿਹੇਵ ਕੀਤਾ ਸਾਡੇ ਨਾਲ ਬਹੁਤ ਜ਼ਿਆਦਾ, ਵੀ ਇਹ ਉਹਨਾਂ ਦੇ ਹੱਕ 'ਚ ਹੀ ਬੋਲਦੇ ਆ ਵੀ ਤਾਂ ਵੀ ਸਰ ਇੱਕ ਇੱਕ ਮਿੰਟ ਸਰ, ਉਹਨਾਂ ਨੇ ਤੁਸੀਂ ਕਿਹਾ ਵੀ ਤੇਰੇ 'ਤੇ ਪਰਚਾ ਕਰਾ ਦਾਂਗਾ ਤੁਹਾਡੇ ਪਰ, ਤੁਸੀਂ ਪਰਚਾ ਕਰਾਉਣ ਤਿਆਰ ਹੋ, ਜਿਹੜੇ ਤੇਰੇ ਨਾਲ ਖਲੋਣਗੇ ਸਾਰੇ ਪਰਚਾ ਕਰਾਉਣ ਨੂੰ ਆਪਣੇ ਤਿਆਰ ਰਹੋ ਵੀ ਜੇ ਪ- ਪਰਚਾ ਕਰਾ ਸਰ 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 ਸਰ
ਤੁਹਾਨੂੰ ਤੁਹਾਨੂੰ ਉਹ ਕਹਿ ਰਿਹਾ ਤਾਂ ਮੰਨ ਲਓਗੇ? ਸਰ, ਮੈਂ ਕਹਿ ਰਿਹਾ ਕਿ ਜਿਹੜਾ ਵੀ ਗਲਤ ਕੰਮ ਕਰੇਗਾ, ਜਿਹੜਾ ਵੀ ਗੱਲ ਜਿਹੜਾ ਵੀ ਗਲਤ ਕੰਮ ਕਰੇਗਾ, ਸੁਣ ਲਓ, ਸੁਣ ਲਓ, ਮੈਂ ਜਿਹੜਾ ਵੀ ਗਲਤ ਕੰਮ ਕਰੇਗਾ, ਜਿਹੜਾ ਵੀ ਕਾਨੂੰਨ ਨੂੰ ਹੱਥ ਚਲੇਗਾ, ਠੀਕ ਹੈ, ਉਹਦੇ 'ਤੇ ਕਾਰਵਾਈ ਕਰਾਂਗੇ।
ਹਾਂਜੀ ਹਾਂਜੀ। ਤੇ ਤੁਸੀਂ ਉਹਨਾਂ ਨੂੰ ਇੰਨੀ ਗੱਲ ਵੀ ਕਹੀ ਆ ਵੀ ਕੋਈ ਜਿਵੇਂ ਹੀਰਾ ਪਨੀਰ ਵਾਲੇ ਦੇ ਪਰਚਾ ਕਰਾਇਆ ਤੇ ਤੈਨੂੰ ਪਰਚਾ ਕਰਾ ਕੇ ਅੰਦਰ ਭੇਜ ਦਾਂਗਾ, ਤੇਰੇ ਮਗਰੋਂ ਕੰਮ ਹੋ ਜਾਏਗਾ।
ਸਾਰਾ ਤਾਂ ਝੂਠ ਬੋਲ ਰਹੇ, ਝੂਠ ਬੋਲ ਰਹੇ।
ਸਰ ਇਹਨਾਂ ਨੇ ਬਿਆਨ ਦਿੱਤੇ ਸਾਰੇ, ਬਿਆਨ ਦੇ ਸਕਦੇ
ਇਹਨਾਂ ਇਹਨਾਂ ਨੂੰ ਕਹੋ ਜਰਾ, ਜਿਹੜੇ ਵੀ ਧਰਮ ਨੂੰ ਮੰਨਦੇ ਆ ਨਾ, ਇਹਨਾਂ ਕਹੋ ਉਧਰਲੇ ਪਾਸੇ ਮੂੰਹ ਕਰਕੇ ਨਾ ਦਰਬਾਰ ਸਾਹਿਬ ਵੱਲ ਇੰਨੀ ਗੱਲ ਕਹਿ ਦੇ।
ਹਾਂਜੀ, ਚਲੋ ਉਹ ਤੇ ਸਰ ਠੀਕ ਹੈ ਜਿਹੜੇ ਧਰਮ ਨੂੰ ਮੰਨਦੇ ਤੇ ਆਪਾਂ ਆਪਾਂ ਸਰ ਇਹਨਾਂ ਨੂੰ ਸਹੁੰ ਇਹਨਾਂ ਨੂੰ ਸਹੁੰ ਲਵਾਵਾਂਗੇ।
ਨਹੀਂ, ਗਲਤ ਗੱਲ, ਗਲਤ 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 ਬੋਲੀ ਜਾ ਰਹੇ, ਗਲਤ ਬੋਲੀ। ਮੈਂ ਕਹਿ ਰਿਹਾ ਕਸਮ ਵੀ ਖਾਣ ਦੀ ਲੋੜ ਨਹੀਂ ਹੈ। ਮੈਂ ਕੀ ਕਹਿ ਰਿਹਾ, ਕਸਮ ਕਸਮ ਖਾਣ ਦੀ ਲੋੜ ਨਹੀਂ।
ਨਹੀਂ ਨਹੀਂ ਤਲਵਾਰ ਸਾਹਿਬ, ਆਪਾਂ ਇਹਨਾਂ ਆਪਾਂ ਇਹਨਾਂ ਨੂੰ ਵੀ ਸਹੁੰ ਦਵਾਵਾਂਗੇ ਜਿਹੜਾ ਦੂ- ਦੂਜੇ ਪਾਸੇ ਬੰਦਾ।
ਨਹੀਂ, ਸੋਨੀ ਤੋਂ ਨਹੀਂ, ਮੈਂ ਕਹਿ ਮੈਂ ਕਹਿ ਰਿਹਾ ਉਧਰ ਪਾਸੇ ਮੂੰਹ ਦਰਬਾਰ ਸਾਹਿਬ ਵੱਲ ਕਰਕੇ ਕਹਿ ਦੇਣ।
ਹਾਂਜੀ,
ਦਰਬਾਰ ਸਾਹਿਬ ਇਸ ਤੋਂ ਵੱਡੀ ਤਾਂ ਕੋਈ ਚੀਜ਼ ਨਹੀਂ ਹੈ ਨਾ, ਕਸਮ ਖਾਣ ਦੀ ਲੋੜ ਨਹੀਂ ਹੈ।
ਪਰ ਇਹ ਇਹ ਸਰ ਜਿਹੜੀ ਇਹ ਇਹ ਪਰ ਪਰਮਿਸ਼ਨ ਆਪਾਂ ਦੇ- ਤੁਸੀਂ ਦਿੱਤੀ ਇਹਨਾਂ ਨੂੰ ਇਸ ਚੀਜ਼ ਦੀ,
ਮੈਂ ਕਿਹਦੀ
ਇਹ ਆਪਾਂ ਸ਼ੀਸ਼ਾ ਲਵਾਉਣ ਦੀ ਤੇ ਸ਼ਟਰ ਲਵਾਉਣ ਦੀ, ਕੰਧ ਢਾਉਣ ਦੀ, ਤੋੜਨ ਦੀ?
ਨਹੀਂ, ਮੈਂ ਤਾਂ ਇਹਨਾਂ ਨੂੰ ਕਹਿ ਰਿਹਾ ਕਿ ਤੁਸੀਂ ਆਪਣੀ ਵਾਲ ਹੈ ਤੁਹਾਡੀ ਦੁ- ਜਿਹੜੀ ਵਾਲ ਹੈ ਤੁਸੀਂ ਕਰ ਸਕਦੇ
ਅੱਛਾ, ਇਹਨਾਂ ਦੀ ਵਾਲ ਆ ਸਰ।
ਕਰ ਸਕਦੇ ਸਰ, ਕਰ ਸਕਦੇ ਕਰ ਸਕਦੇ।
ਪਰ ਜਿਹੜੀ ਕਿ ਆਪਾਂ ਕਿਸੇ ਦੇ ਆਪਾਂ ਕਿਰਾਏਦਾਰ ਆ, ਆਪਾਂ ਬਿਨਾਂ ਪਰਮਿਸ਼ਨ ਮਾਲਕ ਤੋਂ ਪੁੱਛੇ ਆਪਾਂ ਕਿੱਦਾਂ ਕਰ ਸਕਦੇ ਹਾਂ ਆਪਾਂ ਪਰਮਿਸ਼ਨ?
ਪਰਮਿਸ਼ਨ ਲੈ ਕੇ ਕਰਨਗੇ ਨਾ, ਪਰਮਿਸ਼ਨ ਤੋਂ ਬਗੈਰ ਕਿਉਂ ਦੇਵਾਂਗੇ?
ਸਰ ਵੇਖੋ, ਪਰਮਿਸ਼ਨ ਅਜੇ ਲਈ ਤਾਂ ਨਹੀਂ ਨਾ ਇਹਨਾਂ ਨੇ, ਬਿਨਾਂ ਪਰਮਿਸ਼ਨ ਤੋਂ ਆ ਕੇ ਪਹਿਲਾਂ ਤੋੜਨ ਦੀ ਕੋਸ਼ਿਸ਼ ਕਰਦਾ ਸਰ।
ਪਰਮਿਸ਼ਨ ਲੈ ਕੇ ਨਹੀਂ, ਹਜੇ ਲਗਾ ਤਾਂ ਨਹੀਂ ਲਿਆ, ਝੰਡਾ
ਲੱਗਾ ਲੱਗਾ ਹੀ ਨਹੀਂ ਸਰ, ਆਪਾਂ ਉਹ- ਉੱਥੇ ਹੀ ਆ, ਸਾਡੇ ਕੋਲ ਔਨ the record ਆ ਸਭ ਕੁਛ, ਸਾਡੇ ਕੋਲ ਵੀਡੀਓ ਆ ਵੀ ਸਭ ਕੁਛ ਤੋੜਨ ਲੱਗੇ ਸੀ, ਉਹ ਸਾਨੂੰ ਦੇਖ ਕੇ ਜੋ ਵੀਡੀਓ ਬਣਾਉਣੀ ਸ਼ੁਰੂ ਕੀਤੀ ਆ ਉਦੋਂ ਸਰ ਉਹ ਫਿਰ ਸਰ ਦੇਖੋ ਤਲਵਾਰ ਸਾਹਿਬ ਦੇਖੋ, ਇਹ ਫਿਰ ਗਏ ਆ, ਪਹਿਲਾਂ ਨਹੀਂ ਗਏ।
ਰੋਕਤਾ ਨਾ, ਰੋਕਤਾ ਨਾ, ਐਸੇ ਕਰਕੇ ਰੋਕਤਾ, ਇਹਨਾਂ ਨੂੰ ਵੀ ਰੋਕਤਾ ਤਾਂ ਉਹਨਾਂ ਨੂੰ ਵੀ ਰੋਕ
ਜਦੋਂ ਅਸੀਂ ਵੀਡੀਓ ਸ਼ੁਰੂ ਕੀਤੀ ਫਿਰ ਸ- ਸਾਰਾ ਸਮਾਨ ਚੁੱਕ ਕੇ ਭੱਜੇ ਆ। ਸਾਡੇ ਕੋਲ ਵੀਡੀਓ ਆਉਂਦੀ ਰਿਕਾਰਡ ਸਭ ਕੁਛ ਸਾਡੇ ਕੋਲ ਆਇਆ ਉੱਥੇ।
ਨਾ। ਮੈਂ ਕੀ ਕਹਿ ਰਿਹਾ, ਇਹਨਾਂ ਨੂੰ ਮਨਾ ਕਰਤਾ, ਇਹਨਾਂ ਨੂੰ ਵੀ ਸ਼ਟਰ ਲਾਉਣ ਤੋਂ ਮਨਾ ਕਰਤਾ, ਉਹਨਾਂ ਨੂੰ ਵੀ ਰੇਹੜੀਆਂ ਲਗਾਉਣ ਤੋਂ ਮਨਾ ਕਰਤਾ, ਬਿਲਕੁਲ ਦੋਨਾਂ ਨੂੰ ਮਨਾ ਕਰਤਾ।
ਹਾਂਜੀ, ਤੇ ਸਰ ਆਪਾਂ ਇਹਨਾਂ ਨੂੰ ਇੱਕ ਟਾਈਮ ਦੇਈਏ ਵੀ ਆਪਾਂ ਦੋਨਾਂ ਪਾਰਟੀਆਂ ਬਿਠਾ ਕੇ ਇਹਨਾਂ ਦਾ ਆਪ ਆਪਸੀ ਸਹਿਮਤੀ ਕਰਾ ਦਈਏ ਕਿਸੇ ਤਰੀਕੇ ਤੇ।
ਇਹਨਾਂ ਦੀ ਦੀਵਾਰ ਦੇ ਅੱਗੇ ਰੇਹੜੀਆਂ ਵੀ ਨਹੀਂ ਲੱਗਣਗੀਆਂ। ਹਾਂ, ਤੇ ਮੈਂ ਤਾਂ ਕਹਿ ਰਿਹਾ ਦੋ ਦਿਨ ਦਾ ਟਾਈਮ ਮੰਗਿਆ ਇਹਨਾਂ ਨੇ ਮੇਰੇ ਕੋਲ, ਦੋ ਦਿਨ ਦਾ ਟਾਈਮ ਮੰਗਿਆ।
ਤੇ ਜੇ ਦੋ ਦਿਨ ਤੋਂ ਬਾਅਦ ਦੋ ਦਿਨ ਬਾਅਦ ਤੁਹਾਡਾ ਬੰਦਾ ਤੁਹਾਡੇ ਤੋਂ ਪੁੱਛੇ ਬਗੈਰ ਹੀ ਜੇ ਸ਼ਟਰ ਦੁਬਾਰਾ ਆਪੇ ਲਾਉਣ ਲੱਗ ਪਏਗਾ ਫਿਰ?
ਬਾਕੀ ਮੈਂ ਨਹੀਂ ਲਾ ਸਕਦਾ ਸਰ, ਨਹੀਂ ਲਾ ਸਕਦਾ, ਨਹੀਂ ਲਾ ਸਕਦਾ।
ਹਾਂਜੀ,
ਨਾ ਨਾ ਉਹ ਰੇਹੜੀਆਂ ਲਾਉਣਗੇ, ਨਾ ਸ਼ਟਰ ਲਗਾਏਗਾ, ਕਿਉਂਕਿ ਝਗੜਾ ਥੋੜ੍ਹੀ ਕਰਾਉਣਾ।
ਚਲੋ ਹੁਣ ਇਹਨਾਂ ਕੋਲ ਦੋ ਦਿਨ ਦੋ ਦਿਨ ਦਾ ਟਾਈਮ ਸਰ ਇਹਨਾਂ ਕੋਲ ਹੁਣ
ਨਾ ਉਹਨਾਂ ਦੀ ਦੀਵਾਰ ਦੇ ਅੱਗੇ ਰੇਹੜੀਆਂ ਲਗਾਉਣਗੇ, ਨਾ ਉਹ ਸ਼ਟਰ। ਆ ਮੇਰੇ ਮੈਂ ਮੇਰੇ ਕੋਲ ਦੋ ਦਿਨ ਲੈ ਕੇ ਗਏ ਇਹਨਾਂ ਤੋਂ।
ਦੋ ਦਿਨ ਬਾਅਦ ਤੇ ਸੰਡੇ ਆ ਵੀ ਮੰਡੇ ਦਾ ਟਾਈਮ ਹੋ ਗਿਆ।
ਇਹਨਾਂ ਦੀ ਐਮੀਕੇਬਲੀ ਹੈ, ਦੋ ਦਿਨ ਚਾਹੁੰਦੇ ਦੋ ਦਿਨ ਲੈ ਲੈ, ਤਿੰਨ ਦਿਨ ਚਾਹੁੰਦੇ ਤਿੰਨ ਦਿਨ ਲੈ ਲੈ।
ਨਹੀਂ ਕੋਈ ਗੱਲ ਨਹੀਂ ਸਰ, ਮੰਡੇ ਮੰਡੇ ਤੱਕ ਦੇਖ ਲੈਂਦੇ ਆ। ਮੰਡੇ ਤੁਹਾਡੇ ਕੋਲ ਕਿੰਨੇ ਵਜੇ ਆਉਂ ਤੁਹਾਡੇ ਕੋਲੇ?
ਨਹੀਂ, ਮੰਡੇ ਦਾ ਆਪਣਾ ਫੈਸਲਾ ਕਰਕੇ ਆ ਜਾਣ ਮੇਰੇ ਕੋਲ।
ਨਹੀਂ ਫੈਸਲਾ ਸਾਹਿਬ ਤੁਸੀਂ ਵਿੱਚ ਬੈ, ਕਿਉਂਕਿ ਸਾਰੇ ਐਲੀਗੇਸ਼ਨ ਤੁਹਾਡੇ ਤੇ ਲੱਗ ਰਹੇ ਆ। ਉਹ ਕਹਿੰਦਾ ਵੀ ਸਾਰੇ ਐਲੀਗੇਸ਼ਨ ਤੁਹਾਡੇ ਲੱਗ ਰਹੇ, ਤਾਂ ਸਭ ਸਾਹਮਣੇ ਬਹਿ ਕੇ ਜੇ ਗੱਲ ਨਾ, ਇਹ ਤੁਸੀਂ ਸਮਝੌਤਾ ਕਰਾਉਣਾ, ਤੁਸੀਂ ਸਭ ਕਰਾ ਸਕਦੇ ਜੇ ਇਹਨਾਂ ਦਾ ਆਪਸੀ।
ਸਰ ਮੈਂ ਤੇ ਨਹੀਂ ਨਹੀਂ ਮੈਂ ਤੁਹਾਨੂੰ ਕਹਿਤਾ ਜੇ ਤੁਸੀਂ ਦੋਨੋਂ ਸਹਿਮਤੀ ਨਾਲ ਚੱਲੋਗੇ ਤੇ ਦੋਨੋਂ ਦਾ ਹੋ ਜਾਏਗਾ, ਨਹੀਂ ਤੇ ਨਾ ਤੁਸੀਂ ਰੇਹੜੀਆਂ ਲਾਓਗੇ ਨਾ ਉਹ ਉਹ ਸ਼ਟਰ ਕੱਢੇਗਾ।
ਹਾਂਜੀ,
ਦੋਨੋਂ ਨੂੰ ਮਨਾ ਕਰ ਦਿੱਤਾ ਮੈਂ, ਕਿਉਂਕਿ ਦੋਨੋਂ ਗਲਤ ਇਸ ਮਾਮਲੇ 'ਚ ਦੋਨੋਂ ਹੀ ਗਲਤ ਹੈ।
ਚਲੋ ਚਲੋ ਮੈਂ ਮੈਂ ਇਹਨਾਂ ਨਾਲ ਕਰਦਾ ਗੱਲ ਜੇ ਸਰ।
ਮੈਂ ਦੋਨੋਂ, ਦੇਖੋ ਮੇਰੀ ਸਾਈਡ ਕਿਸੇ ਵੱਲ ਨਹੀਂ ਹੈਗੀ, ਮੇਰੀ ਮੇਰੀ ਮੈਂ ਤਾਂ ਦੋਨਾਂ ਦੀ ਗੱਲ ਕਰਾਂਗਾ।
ਨਹੀਂ ਸਰ, ਉਹ ਤੁਹਾਡੀ ਗੱਲ ਮੰਨਦੇ ਹਾਂ ਆਪਾਂ, ਜਿਸ ਹਿਸਾਬ ਨਾਲ ਇਹਨਾਂ ਨੇ ਦੱਸਿਆ ਨਾ ਆ ਕੇ ਵੀ ਉਹ ਕਹਿੰਦੇ ਵੀ ਸਾਡੀ ਗੱਲ ਹੀ ਨਹੀਂ ਸੁਣਦੇ, ਜੇ ਅਸੀਂ ਗਏ ਸਾਡੇ ਗੱਲ ਹੀ ਪਈ ਜਾਂਦੇ ਆ, ਵੀ ਉਹ ਉਹਨਾਂ ਦੀ ਗੱਲ ਹੀ ਕਰੀ ਜਾਂਦੇ, ਉਹਨਾਂ ਨੇ ਜੋ ਸਾਨੂੰ ਦੱਸਿਆ।
ਯਾਰ ਮੈਂ ਮੈਂ ਤੁਹਾਨੂੰ ਕੀ ਗੱਲ ਕਹਿ ਰਿਹਾ, ਮੈਂ ਦੇਖੋ ਇਹ ਗੱਲ ਕਰ ਰਹੇ ਸੀ ਇੱਥੇ ਸ਼ੀਸ਼ਾ ਲਗਾਉਣਗੇ, ਬਾਅਦ 'ਚ ਇੱਥੇ ਰਸਤਾ ਕੱਢਣਗੇ ਆ। ਮੈਂ ਇਹਨਾਂ ਨੂੰ ਕੀ ਇੰਨੀ ਗੱਲ ਵੀ ਕਹੀ ਹੈ, ਮੈਂ ਕਿਹਾ ਜੇ ਰਸਤਾ ਕੱਢਣਗੇ ਨਾ ਦੁਕਾਨ ਸੀਲ ਕੀਤੀ ਜਾਏਗੀ।
ਹਾਂਜੀ, ਕਿਉਂਕਿ ਇਹ ਨਾ ਹੋਵੇ ਦੋ ਦਿਨ ਬਾਅਦ ਤੁਸੀਂ ਇਹਨਾਂ ਪਰਮਿਸ਼ਨ ਦੇ ਦਿਓ, ਇਹ ਤਾਂ ਪਰਮਿਸ਼ਨ ਇਹਨਾਂ ਕੋਲ ਹੈ ਨਹੀਂ ਆ, ਫਿਰ ਬਿਨਾਂ ਪਰਮਿਸ਼ਨ ਤੋਂ ਪਹਿਲਾਂ ਕਿੱਦਾਂ ਕੱਢਣ ਦੇ ਆ ਇੱਥੇ?
ਹੂੰ ਨਹੀਂ ਕੱਢ ਸਕਦੇ ਨਾ, ਨਹੀਂ ਕੱਢ ਸਕਦੇ, ਦੋ ਦਿਨ ਦੇ ਚਾਰ
ਪਰ ਸਰ ਇਹ ਅੱਜ ਅੱਜ ਕੰਮ ਹੋ ਗਿਆ ਨਾ, ਜੇ ਨਾ ਰੋਕਦੇ ਅੱਜ ਤੇ ਕੰਮ ਇਹਨਾਂ ਨੇ ਕਰਤਾ ਸੀ ਸਾਰਾ ਅੱਜ। ਉਹ ਉਹ ਕਹਿੰਦੇ ਸਾਰੇ ਕਹਿੰਦੇ ਵੀ ਤੁਹਾਡੇ ਸ਼ਹਿਰ ਦੇ ਵਿੱਚ ਕੰਮ ਹੁੰਦਾ ਸਾਰਾ।
ਮੈਂ ਮੇਰੀ ਗੱਲ ਨਹੀਂ ਸਮਝੇ। ਮੇਰੇ ਕੋਲ ਕੋਈ ਵਿਅਕਤੀ ਆਉਂਦਾ ਹੈ ਕਿ ਮੈਂ ਇੱਥੇ ਸ਼ੋਅ ਵਿੰਡੋ ਬਣਾਉਣੀ ਹੈ, ਤਾਂ ਮੈਂ ਪਰਮਿਸ਼ਨ ਦੇਵਾਂਗਾ।
ਹਾਂਜੀ।
ਠੀਕ ਹੈ, ਮੈਂ ਪਰਮਿਸ਼ਨ ਦੇਵਾਂਗਾ।
ਤੇ ਫਿਰ ਫਿਰ ਸਰ ਬਈ ਜੇ ਜਿਹੜੀ ਜਿਹੜੀਆਂ ਰੇਹੜੀ ਲਗਾ ਰਹੇ ਆ, ਜੇ ਇਹ ਤੁਹਾਡੇ ਕੋਲ ਰੇਹੜੀ ਉਹਦੀ ਪਰਮਿਸ਼ਨ ਲੈਣ ਆਉਣਗੇ, ਫਿਰ ਉਹ ਵੀ ਤੁਹਾਨੂੰ ਦੇਣੀ ਪੈਣੀ ਪਰਮਿਸ਼ਨ।
ਹੁਣ ਅੱਜ ਪਰਮਿਸ਼ਨ ਨਹੀਂ। ਹਾਂ, ਤੇ ਨਹੀਂ ਨਹੀਂ ਨਹੀਂ, ਉਹ ਮੇਰੀ ਨਹੀਂ, ਕਿਸ ਤਰ੍ਹਾਂ ਦੇਣਗੇ? ਉੱਥੇ ਰੇਹੜੀ ਲੱਗਣੀ ਲੱਗ ਨਹੀਂ ਸਕਦੀ, ਲੱਗ ਹੀ ਨਹੀਂ ਸਕਦੀ ਸਰ,
ਤੇ ਤੁਸੀਂ ਉਹਨਾਂ ਨੂੰ ਫਿਰ ਧਮਕੀ, ਤੁਸੀਂ ਉਹਨਾਂ ਨੂੰ ਇਹ ਵੀ ਕਿਹਾ ਵੀ ਜੇ ਤੇਰਾ ਇੱਕ ਇੰਚ ਵੀ ਤੇਰਾ ਕਾਊਂਟਰ ਬਾਹਰ ਆਇਆ ਸ਼ਟਰ ਤੋਂ, ਤੇ ਮੈਂ ਤੇਰਾ ਕਾਊਂਟਰ ਚੁੱਕ ਕੇ ਲੈ ਜਾਣੇ ਤੇਰੇ।
ਲੱਗ ਹੀ ਨਹੀਂ ਸਕਦੀ। ਹਾਂ ਹਾਂ, ਬਿਲਕੁਲ ਕਿਹਾ ਹੈਗਾ। ਜੇ ਮਤਲਬ ਜੇ ਇਸਨੇ ਦੀਵਾਰ ਦੇ ਨਾਲ,
ਪਰ ਸਰ ਸਾਰੇ ਸਰ ਸਾਰੀ ਦੇਖੋ ਸਰ, ਆਪਾਂ ਜੇ ਸਹੀ ਹੈ ਨਾ, ਆਪਾਂ ਸਾਰੀ ਮਾਰਕੀਟ ਦੇ ਕਿੰਨਾ ਸਮਾਨ ਬਾਹਰ ਹੈ, ਆਪਾਂ ਇਕੱਲਾ ਇਹਨੂੰ ਇਕੱਲੇ ਨੂੰ ਟਾਰਗੇਟ ਕਰਨਾ, ਬਾਕੀਆਂ ਨੂੰ ਕਿਉਂ ਨਹੀਂ ਕਰਨਾ ਆਪਾਂ?
ਉਹ ਤਾਂ ਫਿਰ ਸਾਰੀ ਮਾਰਕੀਟ ਤੇ ਕਾਰਵਾਈ ਹੋਏਗੀ ਨਾ, ਇਹਨਾਂ ਤੇ ਇਕੱਲੇ ਤੇ ਥੋੜ੍ਹੀ ਹੋਏਗੀ, ਸਭ ਤੇ ਹੋਏਗੀ।
ਹੁਣ ਤੇ ਆਪਾਂ ਉਹ ਕਹਿੰਦੇ ਵੀ ਤੁਸੀਂ ਇਹਨੂੰ ਇਕੱਲੇ ਨੂੰ ਕਹਿ ਕੇ ਗਏ ਜੇ, ਉਹਨ ਉਹਨੇ ਵੀ ਸਮਾਨ ਬਾਹਰ ਕੱਢਿਆ ਦੁਕਾਨਦਾਰ ਨੇ, ਜਿਹੜਾ ਸ਼ਟਰ ਕੱਢਣ ਦਿਆ ਉਹਦਾ ਸਮਾਨ ਬਾਹਰ ਪਿਆ, ਸਾਰੀ ਮਾਰਕੀਟ ਤੇ ਸਾਰਾ ਕੁਝ ਸਮਾਨ ਬਾਹਰ ਪਿਆ।
ਸਰ, ਮੇਰੀ ਗੱਲ ਨਹੀਂ ਸਮਝੇ। ਜੇ ਸਭ ਤੇ ਸਭ ਤੇ ਸਭ ਤੇ ਕਰਾਂਗੇ ਕਾਰਵਾਈ ਹੋਏਗੀ। ਜੇ ਗਲਤ ਹੈ ਤਾਂ ਸਾਰੇ ਗਲਤ ਹੈ ਨਾ, ਸਾਰੇ ਗਲਤ ਹੈ ਨਾ, ਸਾਰੇ ਗਲਤ ਹੈ ਨਾ।
ਹਾਂਜੀ,
ਮੈਂ ਤਾਂ ਕਹਿੰਦਾ ਸਾਰੇ ਕਾਰਵਾਈ।
ਚਲੋ ਠੀਕ ਹੈ ਸਰ, ਇਹਨਾਂ ਨੂੰ ਇਹਨਾਂ ਤੋਂ ਮੰਡੇ ਦਾ ਟਾਈਮ ਦੇ ਕੇ ਤੁਹਾਨੂੰ ਮੈਂ ਕਾਲ।